ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਣਾ ਟੌਪਿਕ ਹੋਊਗਾ, ਉਹ ਹੋਊਗਾ I P L ਬਾਰੇ। I P L ਜਿਹਨੂੰ ਆਪਾਂ ਇੰਡੀਅਨ ਪ੍ਰੀਮੀਅਮ ਲੀਗ ਵੀ ਕਹਿੰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਨੂੰ ਬਹੁਤ ਬਹੁਤ ਵਧਾਈਆਂ ਜੀ। ਆਪਣੀ ਜਿਹੜੀ ਟੀਮ ਹੈ ਪੰਜਾਬ ਵਾਲਿਆਂ ਦੀ, ਉਹ I P L ਦੇ ਪਲੇਆਫ 'ਚ ਪਹੁੰਚ ਗਈ। ਪਲੇਆਫ ਦਾ ਮਤਲਬ ਹੈ ਜਿਨ੍ਹਾਂ ਦੇ ਵਿੱਚ ਸੈਮੀਫਾਈਨਲ ਖੇਡਿਆ ਜਾਂਦਾ। ਤਾਂ ਪਲੇਆਫ ਪਹੁੰਚਣ 'ਚ ਇਹ ਕਿਉਂ ਮੈਂ ਕਹਿ ਰਿਹਾ ਵੀ ਖਾਸ ਹੈ, ਕਿਉਂਕਿ ਪੰਜਾਬ ਇੱਦੋਂ ਪਹਿਲਾਂ ਕਦੇ ਵੀ I P L ਦੇ ਪਲੇਆਫ 'ਚ ਨਹੀਂ ਪਹੁੰਚਿਆ। ਤਾਂ ਇਹ ਸ਼ੁਰੂਆਤ ਜਿਹੜੀ I P L ਦੀ ਹੁੰਦੀ ਉਹ ਦੋ ਹਜ਼ਾਰ ਅੱਠ ਦੀ ਹੁੰਦੀ ਹੈ ਅਤੇ ਦੇਖੋ ਹੁਣ ਦੋ ਹਜ਼ਾਰ ਪੱਚੀ ਆ ਗਿਆ, ਤਾਂ ਇਹ ਪਹਿਲੀ ਵਾਰ ਹੋਊਗਾ ਕਿ ਪੰਜਾਬ ਦੀ ਟੀਮ ਹੈ ਜਿਹੜੀ ਉਹ ਪਲੇਆਫ 'ਚ ਪਹੁੰਚੂਗੀ। ਅਤੇ ਸਾਰੇ ਐਜ਼ ਏ ਪੰਜਾਬੀ ਆਪਾਂ ਹੋਪ ਕਰਦੇ ਹਾਂ ਕਿ ਆਪਣੀ ਜਿਹੜੀ ਪੰਜਾਬ ਦੀ ਟੀਮ ਹੈ ਉਹ ਫਾਈਨਲ 'ਚ ਵੀ ਜਿੱਤੇ। ਤਾਂ ਇਹਦੇ 'ਚ ਆਪਾਂ ਦੇਖਦੇ ਹਾਂ ਵੀ ਹੋਰ ਟੀਮਾਂ ਕਿਹੜੀਆਂ ਕਿਹੜੀਆਂ ਜਿਨ੍ਹਾਂ ਤੋਂ ਪੰਜਾਬ ਨੂੰ ਟੱਕਰ ਮਿਲ ਸਕਦੀ ਹੈ। ਸਭ ਤੋਂ ਵੱਡੀ ਜਿਹੜੀ ਟੀਮ ਹੈ ਜੀ ਗੁਜਰਾਤ ਟਾਈਟਨਸ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਵੈਸੇ ਉਹ ਵੀ ਐਂ ਕਹਿ ਲਓ ਵੀ ਪੰਜਾਬ ਪੰਜਾਬ ਦੀ ਹੈ, ਕਿਉਂਕਿ ਜਿਹੜਾ ਉਹਦਾ ਕਪਤਾਨ ਹੈ ਉਹ ਵੀ ਪੰਜਾਬ ਦਾ ਹੀ ਹੈ, ਸ਼ੁਭਮਨ ਗਿੱਲ। ਤਾਂ ਚਲੋ ਆਪਾਂ ਤਾਂ ਚਾਹੁੰਦੇ ਹਾਂ ਵੀ ਪੰਜਾਬ ਕਿੰਗਸ ਇਲੈਵਨ ਜਿੱਤੇ, ਪਰ ਜਿਹੜੀ ਜੀ ਟੀ ਹੈ ਉਹ ਬਹੁਤ ਕਾਗਜ਼ਾਂ 'ਚ ਬਹੁਤ, ਜੇ ਉਹਨੂੰ ਕੰਪੇਅਰ ਕਰੀਏ ਤਾਂ ਤਕੜੀ ਟੀਮ ਹੈ। ਤਾਂ ਜੀ ਟੀ ਵੀ ਜਿੱਤਦੀ ਹੈ ਤਾਂ ਆਪਣਾ ਸ਼ੁਭਮਨ ਗਿੱਲ ਪੰਜਾਬ ਦਾ ਜਿਹੜਾ ਜਿਹਦਾ ਕਪਤਾਨ ਹੈ, ਉਹਦੇ ਲਈ ਵੀ ਖੁਸ਼ੀ ਹੋਊਗੀ। ਜੇ ਹੁਣ ਆਪਾਂ ਗੱਲ ਕਰੀਏ ਕਿਹੜੀਆਂ ਕਿਹੜੀਆਂ, ਤੀਜੀ ਟੀਮ ਕਿਹੜੀ ਹੈ ਜਿਹੜੀ ਪਲੇਆਫ 'ਚ ਪਹੁੰਚਦੀ ਹੈ, ਉਹ ਹੈ ਜੀ ਆਰ ਸੀ ਬੀ। ਚੌਥੀ ਟੀਮ ਆ ਮੁੰਬਈ ਇੰਡੀਅਨਸ। ਹੁਣ ਜਿਹੜੀ ਆਰ ਸੀ ਬੀ ਹੈ ਉਹ ਤੁਹਾਨੂੰ ਪਤਾ ਹੋਊਗਾ ਵੀ ਵਿਰਾਟ ਕੋਹਲੀ ਜਿਹੜਾ ਕਿ ਮਹਾਨ ਪਲੇਅਰ ਹੈ ਕ੍ਰਿਕਟ ਦੇ ਵਿੱਚ, ਉਹ ਇਸ ਟੀਮ ਦਾ ਹਿੱਸਾ ਹੈ। ਅਤੇ ਜੇ ਹੁਣ ਆਪਾਂ ਦੇਖੀਏ ਵੀ ਕਿਹੜੀ ਟੀਮ ਨੇ ਕਿੰਨੇ ਮੈਚ ਜਿੱਤੇ ਹੈ, ਤਾਂ ਸਭ ਤੋਂ ਟੋਪ 'ਤੇ ਪੁਆਇੰਟਸ ਟੇਬਲ ਦੇ, ਜਿਹੜਾ I P L the points table ਹੁੰਦਾ, ਉਹਦੇ 'ਚ ਸਭ ਤੋਂ ਉੱਪਰ ਗੁਜਰਾਤ ਟਾਈਟਨਸ ਨੇ। ਉਹਨੇ ਜੀ ਬਾਰਾਂ ਮੈਚ ਖੇਡੇ ਆ ਤਾਂ ਨੌ ਜਿੱਤੇ ਆ। ਦੂਜੇ ਨੰਬਰ 'ਤੇ ਆਉਂਦੀ ਹੈ ਜੀ ਆਰ ਸੀ ਬੀ, ਉਹਨੇ ਬਾਰਾਂ 'ਚੋਂ ਅੱਠ ਜਿੱਤੇ ਆ। ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਕਿੰਗਸ ਇਲੈਵਨ ਪੰਜਾਬ, ਆਪਣੀ ਪੰਜਾਬ ਵਾਲਿਆਂ ਦੀ ਟੀਮ, ਉਹਨੇ ਬਾਰਾਂ 'ਚੋਂ ਅੱਠ ਮੈਚ ਜਿੱਤੇ ਆ। ਅਤੇ ਚੌਥੇ ਨੰਬਰ 'ਤੇ ਹੈ ਜੀ ਮੁੰਬਈ ਇੰਡੀਅਨਸ, ਜਿਹਨੇ ਤੇਰ੍ਹਾਂ 'ਚੋਂ ਅੱਠ ਜਿੱਤੇ ਆ। ਹੁਣ ਮੁੰਬਈ ਇੰਡੀਅਨ ਇਹ ਉਹ ਟੀਮ ਹੈ ਜਿਹਨੇ I P L ਦੇ ਟਰੋਫੀਆਂ, ਕਾਫੀ ਟਰੋਫੀਆਂ ਉਹਦੇ ਨਾਮ ਨੇ। ਤਾਂ ਹੁਣ ਆਪਾਂ ਜੇ ਕੰਪੇਅਰ ਕਰ ਲਈਏ ਇਹਨਾਂ ਦੇ ਪਲੇਅਰਾਂ ਨੂੰ, ਤਾਂ ਜਿਹੜੀ ਗੁਜਰਾਤ ਟਾਈਟਨਸ ਦੀ ਟੀਮ ਹੈ ਜਿਹਦਾ ਸ਼ੁਭਮਨ ਗਿੱਲ ਕਪਤਾਨ ਹੈ, ਉਹਦੇ ਵਿੱਚ ਵੱਡੇ ਨਾਮ ਕਿਹੜੇ ਕਿਹੜੇ ਹੈ? ਤਾਂ ਉਹਦੇ ਵਿੱਚ ਵੱਡੇ ਨਾਮ ਜੋਸ ਬਟਲਰ ਹੈ ਜੀ, ਜਿਹੜਾ ਇੰਗਲੈਂਡ ਤੋਂ ਖੇਡਦਾ, ਅਤੇ ਸਾਈ ਸੁਦਰਸ਼ਨ। ਹੁਣ ਤੁਹਾਨੂੰ ਪਤਾ ਹੋਊਗਾ ਸ਼ੁਭਮਨ ਗਿੱਲ ਅਤੇ ਸਾਈ ਸੁਦਰਸ਼ਨ ਦੀ ਪਾਰਟਨਰਸ਼ਿਪ ਹੋਈ ਸੀ ਅਤੇ ਇਕੱਲਿਆਂ ਨੇ ਮੈਚ ਜਿਤਾਤਾ ਸੀਗਾ, ਤਾਂ ਇਹ ਵੱਡੇ ਪਲੇਅਰ ਹੈ। ਸਾਈ ਕਿਸ਼ੋਰ ਹੈ ਜੀ, ਉਹ ਸਪਿਨ ਬੋਲਿੰਗ ਕਰਾਉਂਦਾ, ਉਹ ਵੀ ਬਹੁਤ ਹੀ ਇਹ ਕਹੋ ਵੀ ਟਫ ਪਲੇਅਰ ਹੈ। ਅਤੇ ਰਾਸ਼ਿਦ ਖਾਨ ਵਰਗੇ ਪਲੇਅਰ ਨੇ ਉਹ 'ਚ, ਅਤੇ ਮੁਹੰਮਦ ਸਿਰਾਜ ਜਿਹੜਾ ਕਿ ਫਾਸਟ ਬੋਲਰ ਹੈ, ਇਹ ਉਹਦੇ 'ਚ ਮੇਨ ਮੇਨ ਪਲੇਅਰ ਨੇ। ਫਿਰ ਆਪਾਂ ਆਰ ਸੀ ਬੀ ਦੀ ਗੱਲ ਕਰੀਏ ਜੀ, ਉਹਦੇ 'ਚ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਵਿਰਾਟ ਕੋਹਲੀ ਹੈ ਜੀ, ਰਜਤ ਪਾਟੀਦਾਰ, ਜੋਸ਼ ਹੇਜ਼ਲਵੁੱਡ ਹੈ, ਆਸਟ੍ਰੇਲੀਆ ਦਾ ਪਲੇਅਰ ਹੈ, ਫਾਸਟ ਬੋਲਰ ਹੈ ਇਹ, ਯਸ਼ ਦਿਆਲ, ਭੂਵੀ ਜਿਹਨੂੰ ਆਪਾਂ ਭੁਵਨੇਸ਼ਵਰ ਕੁਮਾਰ ਵੀ ਕਹਿੰਦੇ ਹਾਂ, ਇਹ ਉਹਦੇ ਵਿੱਚ ਮੇਨ ਪਲੇਅਰ ਨੇ। ਫਿਰ ਆਪਣੇ ਪੰਜਾਬ ਵਾਲਿਆਂ ਦੀ ਆ ਗਈ ਜੀ, ਅਤੇ ਪੰਜਾਬ ਵਾਲਿਆਂ ਦਾ ਜਿਵੇਂ ਤੁਹਾਨੂੰ ਪਤਾ ਹੈ ਜੀ ਕਪਤਾਨ ਹੈਗਾ ਸ਼੍ਰੇਅਸ ਅਈਅਰ, ਅਤੇ ਉਹਦੇ ਵਿੱਚ ਆਪਣਾ ਪੰਜਾਬ ਦਾ ਹੀ ਪਲੇਅਰ ਅਰਸ਼ਦੀਪ ਸਿੰਘ ਹੈ ਜੀ। ਤਾਂ ਹੁਣ ਤੁਹਾਨੂੰ ਪਤਾ ਉਹੀ ਅਰਸ਼ਦੀਪ ਸਿੰਘ ਨੇ ਸਾਰੀ ਦੁਨੀਆ ਦੇ ਵਿੱਚ ਹੀ ਝੰਡੇ ਗੱਡੇ ਹੈ। ਤਾਂ ਈਵਨ ਦੱਸਦੇ ਆ ਵੀ ਕ੍ਰਿਕਟ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਉਹਦੇ ਵਰਗਾ ਫਾਸਟ ਬੋਲਰ ਹੈ ਨਹੀਂ ਗਾ। ਤਾਂ ਅਰਸ਼ਦੀਪ ਆਪਣੇ ਪੰਜਾਬ ਦਾ ਮਾਣ ਹੁੰਦਾ ਜੀ। ਨਾਲ ਹੀ ਹਰਪ੍ਰੀਤ ਬਰਾੜ ਹੈ ਜੀ, ਉਹ ਵੀ ਪੰਜਾਬ ਦਾ, ਅਤੇ ਪ੍ਰਭ ਸਿਮਰਨ ਸਿੰਘ ਵਰਗੇ ਉਹ ਵੀ ਪੰਜਾਬ ਦੇ ਨੇ, ਅਤੇ ਨਿਹਾਲ ਵਡੇਰਾ, ਠੀਕ ਹੈ ਜੀ, ਮਾਰਕੋ ਯੈਨਸਨ, ਸ਼ਸ਼ਾਂਕ ਸਿੰਘ, ਯੁਜ਼ਵੇਂਦਰ ਚਹਿਲ। ਤਾਂ ਐਤਕੀ ਜਿਹੜੀ ਪੰਜਾਬ ਵਾਲਿਆਂ ਦੀ ਟੀਮ ਹੈ ਜੀ, ਉਹ ਜੇ ਪਿੱਛੇ ਜਿੰਨੇ ਆਈ ਪੀ ਐਲ ਦੇ ਜਿੰਨੇ ਆਈ ਪੀ ਐਲ ਦੇ ਮੈਚ ਹੋਏ ਜਾਂ ਜਦੋਂ ਤੋਂ ਆਈ ਪੀ ਐਲ ਸਟਾਰਟ ਹੋਈ ਹੈ, ਇਹ ਟੀਮ ਬਹੁਤ ਸਟਰੋਂਗ ਟੀਮ ਲੱਗ ਰਹੀ ਹੈ। ਤਾਂ ਇਸ ਵਾਰੀ ਲੱਗਦਾ ਵੀ ਹੈ ਕਿ ਆਪਾਂ ਪੰਜਾਬ ਵਾਲੇ ਐਤਕੀ ਟਰੋਫੀ ਕੱਢਾਂਗੇ। ਤਾਂ ਹੋਪ ਤੁਸੀਂ ਵੀ ਸਾਰੇ ਪੰਜਾਬੀ ਹੈ, ਬੀਇੰਗ ਅ ਪੰਜਾਬੀ ਚਾਹੁੰਦੇ ਹੋਵੋਗੇ ਵੀ ਪੰਜਾਬ ਜਿੱਤੇ। ਤਾਂ ਹੁਣ ਜੇ ਆਪਾਂ ਗੱਲ ਕਰੀਏ ਥੋੜ੍ਹਾ ਜਿਹਾ ਕਪਤਾਨ ਬਾਰੇ, ਬਾਕੀ ਚੀਜ਼ਾਂ ਸਾਰੀਆਂ ਠੀਕ ਹੈ, ਤਾਂ ਜਿਹੜਾ ਆਪਣਾ ਕਪਤਾਨ ਹੈ ਜੀ ਸ਼੍ਰੇਅਸ ਅਈਅਰ, ਤਾਂ ਉਹਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਵੀ ਧਰਤੀ ਨਾਲ ਜੁੜੇ। ਮੈਂ ਇੱਕ ਦੋ ਮੈਚਾਂ 'ਚ ਨੋਟ ਕੀਤਾ ਕਿ ਉਹ ਅਗਰੈਸ਼ਨ ਜ਼ਿਆਦਾ ਦਿਖਾਉਂਦਾ। ਤਾਂ ਕਹਿੰਦੇ ਵੀ ਜਿਹੜੇ ਦਰੱਖਤ ਨੂੰ ਫਲ ਲੱਗਦੇ ਆ ਨਾ ਜੀ, ਉਹਨੂੰ ਝੁਕਣਾ ਸਿੱਖਣਾ ਚਾਹੀਦਾ। ਪਰ ਸ਼੍ਰੇਅਸ ਅਈਅਰ ਨੂੰ ਇਹ ਚੀਜ਼ ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਵੈਸੇ ਫਿਰ ਆਪਣੀ ਟੀਮ ਤਾਂ ਸਟਰੋਂਗ ਹੀ ਹੈ। ਤਾਂ ਇਸ ਵਾਰੀ ਇਹ ਸਾਰੇ ਆਪਾਂ ਪੰਜਾਬੀ ਚਾਹੁੰਦੇ ਹੋਵਾਂਗੇ, ਜੇ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਵੀ ਦੋ ਟੀਮਾਂ ਜਿਹੜੀਆਂ ਫਾਈਨਲ ਖੇਡਣਗੀਆਂ ਉਹ ਹੋ ਸਕਦੀ ਹੈ ਵੀ ਇੱਕ ਗੁਜਰਾਤ ਟਾਈਟਨਸ ਅਤੇ ਇੱਕ ਕਿੰਗਸ ਇਲੈਵਨ ਪੰਜਾਬ। ਹੁਣ ਜੇ ਆਰ ਸੀ ਬੀ ਨੂੰ ਦੇਖੀਏ, ਇੱਥੇ ਆਰ ਸੀ ਬੀ ਤੁਸੀਂ ਦੇਖਿਆ ਹੋਊਗਾ ਵਿਰਾਟ ਕੋਹਲੀ ਨੂੰ ਨਾ ਉਹਦੀ ਜਰਸੀ 'ਤੇ ਵਿਰਾਟ ਏਟੀਨ ਲਿਖਿਆ ਹੁੰਦਾ। ਤਾਂ ਐਤਕੀ ਜਿਹੜਾ ਆਈ ਪੀ ਐਲ ਦਾ ਕਿੰਨਵਾਂ ਹੈ ਉਹ ਅਠਾਰ੍ਹਵਾਂ ਆਈ ਪੀ ਐਲ ਹੈ। ਤਾਂ ਵਿਰਾਟ ਕੋਹਲੀ ਵੀ ਜੀ ਜ਼ੋਰ ਲਾਊਗਾ ਪੂਰਾ ਪਹੁੰਚਣ ਵਾਸਤੇ ਤਾਂ ਕਿ ਉਹ ਟਰਾਫੀ ਜਿੱਤ ਸਕੇ, ਤਾਂ ਕਿ ਉਹ ਕਿਉਂਕਿ ਆਪਾਂ ਦੇਖਿਆ ਵੀ ਟੈਸਟ ਮੈਚਾਂ ਤੋਂ ਸੰਨਿਆਸ ਲੈ ਹੀ ਗਿਆ। ਤਾਂ ਐਤਕੀ ਵਿਰਾਟ ਕੋਹਲੀ ਇਹ ਚਾਹੂਗਾ ਕਿ ਜਿਹੜੀ ਆਰ ਸੀ ਬੀ ਹੈ ਉਹ ਜਿੱਤ ਸਕੇ ਅਤੇ ਅੱਡੀ ਚੋਟੀ ਦਾ ਜ਼ੋਰ ਲਾਊਗਾ ਪੂਰਾ ਹੀ ਉਹ। ਤਾਂ ਫਿਰ ਜਿਹੜੀ ਟੀਮ ਆਪਾਂ ਮੁੰਬਈ ਇੰਡੀਅਨਸ ਦੀ ਗੱਲ ਕਰਦੇ ਹਾਂ ਜੀ, ਤੁਹਾਨੂੰ ਪਤਾ ਵੀ ਹਾਰਦਿਕ ਪਾਂਡਿਆ ਉਹਦਾ ਕਪਤਾਨ ਹੈ, ਜੁਝਾਰੂ ਬੰਦਾ ਹੈ। ਰੋਹਿਤ ਸ਼ਰਮਾ ਅਤੇ ਉਹਦਾ ਤਾਂ ਤੁਹਾਨੂੰ ਪਤਾ ਐਡਾ ਤਕੜਾ ਹਿੱਟਰ ਹੈ ਵੀ ਉਹਦਾ ਸਾਨੀ ਕੋਈ ਨਹੀਂ। ਜਸਪ੍ਰੀਤ ਬੁਮਰਾਹ, ਉਹਦੇ ਵਰਗਾ ਬੋਲਰ ਸਾਰੀ ਦੁਨੀਆ 'ਚ ਉਹਦਾ ਨਾਮ ਹੈ ਜੀ। ਤਾਂ ਟੀਮ ਮੁੰਬਈ ਇੰਡੀਆ ਮੁੰਬਈ ਇੰਡੀਅਨਸ ਵਾਲਿਆਂ ਦੀ ਵੀ ਤਕੜੀ ਹੈ। ਉਹ 'ਚ ਸੂਰਿਆ ਕੁਮਾਰ ਯਾਦਵ ਹੈ ਜੀ, ਤਿਲਕ ਵਰਮਾ ਹੈ, ਰਿਆਨ ਰਿਕਲਟਨ ਹੈ, will jacks, Santner, Deepak Chahar, ਇਹ ਸਾਰੇ ਹੀ ਤਕੜੇ ਪਲੇਅਰ ਨੇ। ਚਲੋ ਇਹ ਤਾਂ ਗੱਲ ਹੋ ਗਈ ਵੀ ਆਈ ਪੀ ਐਲ ਦੀ ਪਲੇਅ ਆਫ ਦੀ। ਹੁਣ ਆਪਾਂ ਇਹ ਕਰਦੇ ਹਾਂ ਵੀ ਜਿਹੜੀ ਆਈ ਪੀ ਐਲ ਹੈ ਉਹ ਕਦੋਂ ਤੋਂ ਸਟਾਰਟ ਹੋਈ, ਆਈ ਪੀ ਐਲ ਦਾ ਇਤਿਹਾਸ ਕੀ ਹੈ। ਜੇ ਆਪਾਂ ਦੇਖੀਏ ਤਾਂ ਉਹ ਦੁਨੀਆ ਦੇ ਵਿੱਚ ਇੰਨੀਆਂ ਸਪੋਰਟਸ ਲੀਗਸ ਹੁੰਦੀਆਂ, ਉੱਥੇ ਕਿੱਥੇ ਜੇ ਸਟੈਂਡ ਕਰਦੀ ਹੈ। ਤਾਂ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ ਜਿਹੜੀ ਆਪਣੀ ਆਈ ਪੀ ਐਲ ਹੈ ਇਹ ਭਾਰਤ ਦੀ ਹੀ ਬਣਾਈ ਹੋਈ ਹੈ। ਇਹ ਆਪਣਾ ਜਿਹੜਾ ਬੀ ਸੀ ਸੀ ਆਈ ਹੈ, ਭਾਰਤ ਦਾ ਬੋਰਡ ਹੈ, ਕ੍ਰਿਕਟ ਬੋਰਡ ਹੈ, ਉਹਨੇ ਇਹ ਦੋ ਹਜ਼ਾਰ ਅੱਠ ਦੇ ਵਿੱਚ ਇਹਦਾ ਸ਼ੁਰੂਆਤ ਕੀਤੀ ਸੀ। ਤਾਂ ਤੁਸੀਂ ਦੇਖੋ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਦੁਨੀਆ ਦੀ ਸੈਕਿੰਡ ਰਿਚੈਸਟ ਲੀਗ ਬਣ ਚੁੱਕੀ ਹੈ, ਵੀ ਜਿਹਦੇ 'ਚ ਪੈਸਾ ਬਹੁਤ ਲੱਗਦਾ ਜੀ। ਤਾਂ ਦੱਸਦੇ ਆ ਵੀ ਆਈ ਪੀ ਐਲ ਦੇ ਵਿੱਚ ਜਿਹੜਾ ਰੈਵਨਿਊ ਜਨਰੇਟ ਹੁੰਦਾ ਹੈ, ਇਨਕਮ ਆਉਂਦੀ ਹੈ, ਜਾਂ ਆਪਾਂ ਪੰਜਾਬੀ 'ਚ ਕਹੀਏ ਵੀ ਪੈਸਾ ਆਉਂਦਾ, ਉਹ ਕਿੰਨਾ ਹੈ ਜੀ? ਉਹ ਹੈਗਾ ਛੇ ਹਜ਼ਾਰ ਸੱਤ ਸੌ ਸਤਾਨਵੇਂ ਕਰੋੜ। ਤੁਸੀਂ ਆਪ ਇਹ ਕਹਿ ਸਕਦੇ ਹੋ ਕਿ ਸਤਾਹਠ ਸੌ ਕਰੋੜ ਰੁਪਈਆ ਮੋਟਾ ਮੋਟਾ ਆਈ ਪੀ ਐਲ ਦੇ ਵਿੱਚੋਂ ਆਉਂਦਾ। ਅਤੇ ਇਹਦੇ ਨਾਲ ਜੇ ਆਪਾਂ ਦੇਖੀਏ ਵੀ ਹੋਰ ਪਹਿਲੇ ਨੰਬਰ 'ਤੇ ਕਿਹੜੀ ਹੈ, ਤਾਂ ਪਹਿਲੇ ਨੰਬਰ 'ਤੇ ਹੀ ਫੁੱਟਬਾਲ ਲੀਗ ਹੈ ਯੂ ਐਸ ਏ ਦੀ, ਜਿਹਨੂੰ ਆਪਾਂ national football league N F L ਵੀ ਕਹਿੰਦੇ ਹਾਂ। ਇਹ ਜਿਹੜਾ ਰੈਵਨਿਊ ਜਨਰੇਟ ਕਰਦੀ ਹੈ, ਇਹ ਕਰਦੀ ਹੈ ਤਕਰੀਬਨ twenty point two billion dollar, ਯਾਨੀ ਕਿ ਵੀਹ ਪੁਆਇੰਟ ਦੋ ਬਿਲੀਅਨ ਡਾਲਰ ਜਿਹੜਾ ਇਹ 'ਚ ਰੈਵਨਿਊ ਜਨਰੇਟ ਹੁੰਦਾ। ਤਾਂ ਆਪਾਂ ਇਹ ਹੋਪ ਕਰਦੇ ਹਾਂ, ਜਿਵੇਂ ਆਪਾਂ ਦੇਖਿਆ ਵੀ ਆ ਵੀ ਪਹਿਲਾਂ ਕ੍ਰਿਕਟ ਨਾ ਬਹੁਤ ਰੇਅਰ ਹੁੰਦੀ ਸੀ, ਹੁਣ ਅਮੈਰੀਕਾ 'ਚ ਪਿੱਛੇ ਮੈਚ ਹੋਏ, ਯੂਰਪ 'ਚ ਵੀ ਲੋਕ ਜਾਣਨ ਲੱਗ ਗਏ। ਅਤੇ ਇੱਕ ਜਦੋਂ ਇਹ ਟੈਸਟ ਮੈਚ ਥੋੜ੍ਹੇ ਜਿਹੇ ਦੇਖ, ਕਿਉਂਕਿ ਪੰਜ ਦਿਨ ਹੁੰਦੇ ਸੀਗੇ, ਉਹ ਲੋਕਾਂ ਲੋਕ ਉਹਦੇ ਰਿਜ਼ਲਟ ਨੂੰ ਵੇਟ ਕਰਦੇ ਰਹਿੰਦੇ, ਅਤੇ ਕਈ ਵਾਰੀ ਕੀ ਹੁੰਦਾ ਸੀਗਾ ਕਿ ਮੈਚ ਡਰੋਅ ਹੀ ਹੋ ਜਾਂਦਾ ਸੀ ਪੰਜ ਪੰਜ ਦਿਨ ਖੇਡਣ ਤੋਂ ਬਾਵਜੂਦ ਵੀ। ਫਿਰ ਥੋੜ੍ਹਾ ਜਿਹਾ ਹੋਰ ਵਧੀਆ ਹੋਇਆ ਕ੍ਰਿਕਟ ਦਾ, ਫਿਰ ਪੰਜਾਹ ਓਵਰਾਂ ਦਾ ਫੋਰਮੈਟ ਆ ਗਿਆ ਜੀ। ਅਤੇ ਹੁਣ ਤਾਂ ਕ੍ਰਿਕਟ ਦੇਖੋ ਬਹੁਤ ਹੀ ਜ਼ਿਆਦਾ ਤੇਜ਼ ਹੋ ਚੁੱਕੀ ਹੈ ਵੀ ਟਵੈਂਟੀ ਟਵੈਂਟੀ ਓਵਰਸ ਦੇ ਮੈਚ ਹੁੰਦੇ ਹੈ। ਅਤੇ ਇਹ ਵੀ ਸੁਣਨ 'ਚ ਆਈ ਹੈ ਵੀ ਤੁਹਾਨੂੰ ਅੱਗੇ ਸ਼ਾਇਦ ਆਪਾਂ ਪੋਡਕਾਸਟ 'ਚ ਵੀ ਗੱਲ ਕਰੀ ਸੀ ਕਿ ਜਿਹੜੀ ਹੁਣ ਆਪਣੀ ਆਈ ਪੀ ਆਈ ਪੀ ਐਲ ਕਹਿ ਲੈਂਦੇ ਹਾਂ ਜਾਂ ਟਵੈਂਟੀ ਫੋਰਮੈਟ ਹੈ ਕ੍ਰਿਕਟ ਦਾ, ਇਹ ਓਲੰਪਿਕਸ 'ਚ ਵੀ ਆ ਰਿਹਾ, ਜਿਹੜੀਆਂ ਅਗਾਂਹ ਓਲੰਪਿਕਸ ਹੋ ਰਹੀਆਂ। ਤਾਂ ਦੇਖੋ ਹੁਣ ਕ੍ਰਿਕਟ ਬਹੁਤ ਫਾਸਟ ਹੋ ਗਈ ਹੈ ਜੀ। ਤਾਂ ਆਪਾਂ ਹੋਪ ਕਰਦੇ ਹਾਂ ਕਿ ਆਪਣਾ ਜਿਹੜਾ ਨਾਮ ਹੈ ਆਪਣੇ ਭਾਰਤ ਦਾ, ਉਹ ਸਾਰੀ ਦੁਨੀਆ 'ਚ ਇਸੇ ਤਰ੍ਹਾਂ ਹੋਰ ਰੌਸ਼ਨ ਹੋਵੇ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਤਕਰੀਬਨ ਇੱਕ ਸੌ ਚਾਲੀ ਕਰੋੜ ਲੋਕ ਨੇ, ਅਤੇ ਫਿਰ ਇਹਨੂੰ ਇਹਦਾ ਜਿਹੜਾ ਵਿਊਅਰਸ ਨੇ ਇਹਨੂੰ ਦੇਖਣ ਵਾਲੇ ਕ੍ਰਿਕਟ ਨੂੰ ਬਹੁਤ ਜ਼ਿਆਦਾ ਅਤੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਿਸੇ ਦੇਸ਼ ਦੇ ਵਿੱਚ ਜੇ ਕੋਈ ਕਿਸੇ ਸਪੋਰਟਸ ਨੂੰ ਦੇਖਿਆ ਜਾਂਦਾ ਤਾਂ ਉਹ ਹੈ ਕ੍ਰਿਕਟ ਹੈ ਜੀ। ਚਲੋ ਇੱਥੇ ਹੀ ਆਪਾਂ ਆਪਣਾ ਜਿਹੜਾ ਆਈ ਪੀ ਐਲ ਬਾਰੇ ਉਹ ਆਪਾਂ ਸਮਾਪਤ ਕਰਦੇ ਹਾਂ। ਹੋਪ ਸਾਰਿਆਂ ਨੂੰ ਪਸੰਦ ਆਇਆ ਹੋਊਗਾ ਜੀ। ਧੰਨਵਾਦ ਜੀ ਸੁਣਨ ਲਈ।